ਤਾਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ। ਦਰਅਸਲ ਇਹ ਸਿਹਤ ਵਿਭਾਗ ਦੇ ਵੱਲੋਂ ਖੁਲਾਸਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਜੋ ਦੁਕਾਨ ਦੇ ਉੱਪਰ ਤੁਸੀਂ ਪਨੀਰ ਖਰੀਦਦੇ ਹੋ ਜਾਂ ਘਿਓ ਖਰੀਦਦੇ ਹੋ, ਉਹ ਵੀ ਸੇਫ ਨਹੀਂ ਹੈ। ਇਹਦਾ ਖੁਦ ਖੁਲਾਸਾ ਜਿਹੜਾ ਆ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਹੁਣਾਂ ਦੇ ਵੱਲੋਂ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸੈਂਪਲ ਚੈੱਕ ਕੀਤੇ ਨੇ ਜੋ ਡੇਅਰੀਆਂ ਦੇ ਉੱਪਰ ਜਾਂ ਜਿਹੜੀਆਂ ਦੁਕਾਨਾਂ ਸ਼ਹਿਰਾਂ ਦੇ ਵਿੱਚ ਖੁੱਲੀਆਂ ਹੁੰਦੀਆਂ ਨੇ, ਜਿੱਥੋਂ ਤੁਸੀਂ ਆਮ ਹੀ ਦੁੱਧ ਖਰੀਦ ਲੈਂਦੇ ਹੋ, ਪਨੀਰ ਖਰੀਦ ਲੈਂਦੇ ਹੋ, ਘਿਓ ਖਰੀਦ ਲੈਂਦੇ ਹੋ, ਤਾਂ ਉਹਨਾਂ ਦੁਕਾਨਾਂ ਤੋਂ ਅਸੀਂ ਉਹਨਾਂ ਡੇਅਰੀਆਂ ਤੋਂ ਸੈਂਪਲ ਭਰੇ, ਅਸੀਂ ਚੈੱਕ ਕੀਤਾ। ਪੰਜ ਸੌ ਇਕੱਤੀ ਦੇ ਕਰੀਬ ਅਸੀਂ ਸੈਂਪਲ ਜਿਹੜੇ ਉਹ ਇਕੱਠੇ ਕੀਤੇ ਤੇ ਉਹਨਾਂ ਦੇ ਵਿੱਚੋਂ ਬੜੇ ਹੀ ਹੈਰਾਨੀਜਨਕ ਅੰਕੜੇ ਸਾਹਮਣੇ ਆਏ ਨੇ। ਇੱਕ ਸੌ ਛਿਆਨਵੇਂ ਦੇ ਕਰੀਬ ਜਿਹੜੇ ਨੇ ਉਹ ਸਬ ਸਟੈਂਡਰਡ ਨਿਕਲੇ ਨੇ, ਯਾਨੀ ਕਿ ਜਿਨ੍ਹਾਂ ਨੂੰ ਵਰਤਿਆ ਨਹੀਂ ਜਾ ਸਕਦਾ, ਖਰਾਬ ਹੁੰਦੇ ਨੇ, ਉਹਨਾਂ ਨੂੰ ਸਬ ਸਟੈਂਡਰਡ ਦਾ ਨਾਮ ਦਿੱਤਾ ਜਾਂਦਾ ਹੈ ਕਿ ਉਹ ਵਰਤਣ ਯੋਗ ਨਹੀਂ ਹੈ। ਸੋ ਇੱਕ ਸੌ ਛਿਆਨਵੇਂ ਸੈਂਪਲ ਜਿਹੜੇ ਨੇ ਪੰਜ ਸੌ ਇਕੱਤੀ ਦੇ ਵਿੱਚੋਂ ਉਹ ਸਬ ਸਟੈਂਡਰਡ ਨਿਕਲਦੇ ਨੇ, ਔਰ ਜਦ ਕਿ ਉਨਾਹਠ ਸੈਂਪਲ ਜਿਹੜੇ ਨੇ ਅਨਸੇਫ ਨੇ, ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਆਪਣੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਹੋ ਜਾਂ ਫਿਰ ਤੁਹਾਡੀ ਸਿਹਤ ਖਰਾਬ ਹੋ ਸਕਦੀ ਹੈ, ਤੁਹਾਨੂੰ ਬਿਮਾਰੀ ਲੱਗ ਸਕਦੀ ਹੈ ਜਾਂ ਫਿਰ ਤੁਹਾਨੂੰ ਕੁਝ ਵੀ ਹੋ ਸਕਦਾ ਹੈ, ਸਿਹਤ ਦੇ ਰਿਲੇਟਡ ਤੁਹਾਨੂੰ ਸਮੱਸਿਆ ਆ ਸਕਦੀ ਹੈ। ਤਾਂ ਇਹ ਇਹਨਾਂ ਅੰਕੜਿਆਂ ਦੇ ਵਿੱਚ ਵੱਡਾ ਖੁਲਾਸਾ ਕੀਤਾ ਗਿਆ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਸਰਕਾਰ ਨੇ ਚੇਤਾਵਨੀ ਵੀ ਦੇ ਦਿੱਤੀ ਹੈ, ਸਖਤ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਨੇ। ਸਿਹਤ ਮੰਤਰੀ ਡਾਕਟਰ ਬਲਬੀਰ ਹੁਣਾਂ ਦਾ ਕਹਿਣਾ ਹੈ ਕਿ ਹੁਣ ਅਸੀਂ ਜਿਹੜੇ ਸੈਂਪਲ ਚੈੱਕ ਕੀਤੇ ਨੇ, ਇਸ ਤੋਂ ਬਾਅਦ ਅਸੀਂ ਬਹੁਤ ਜਲਦੀ ਇਹਦੇ ਵਿੱਚ ਤਜਵੀਜ਼ ਰੱਖਾਂਗੇ ਕਿ ਜੋ ਇਹ ਮਿਲਾਵਟੀ ਚੀਜ਼ਾਂ ਬਣ ਰਹੀਆਂ ਨੇ, ਜਿਹੜੀਆਂ ਅਨਸੇਫ ਚੀਜ਼ਾਂ ਨੇ, ਜਾਂ ਕੋਈ ਵੇਚ ਰਿਹਾ ਹੈ ਜਾਂ ਫਿਰ ਕੋਈ ਬਣਾ ਰਿਹਾ ਹੈ, ਤਾਂ ਉਸ ਤੇ ਭਾਰੀ ਜੁਰਮਾਨਾ ਵੀ ਲਗਾਵਾਂਗੇ ਤੇ ਉਸ ਨੂੰ ਸਜ਼ਾ ਵੀ ਹੋ ਸਕਦੀ ਹੈ, ਕਿਉਂਕਿ ਇਹ ਵੀ ਇੱਕ ਤੌਰ ਤੇ ਕਾਨੂੰਨੀ ਅਪਰਾਧ ਹੈ। ਤੁਸੀਂ ਚੀਜ਼ ਦੇ ਵਿੱਚ ਮਿਲਾਵਟ ਕਰਦੇ ਹੋ, ਉਹ ਮਿਲਾਵਟ ਅਨਸੇਫ ਮੰਨੀ ਜਾਂਦੀ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੁੰਦਾ ਹੈ, ਤਾਂ ਕਾਨੂੰਨਨ ਤੌਰ ਤੇ ਇਸ ਨੂੰ ਅਪਰਾਧ ਮੰਨਿਆ ਜਾਂਦਾ ਹੈ। ਸੋ ਇਸ ਦੇ ਵਿੱਚ ਸਜ਼ਾ ਰੱਖੀ ਜਾਏਗੀ, ਇਸ ਦੇ ਵਿੱਚ ਤੁਹਾਨੂੰ ਕੈਦ ਵੀ ਹੋ ਸਕਦੀ ਹੈ ਔਰ ਭਾਰੀ ਜੁਰਮਾਨਾ ਵੀ ਲੱਗ ਸਕਦਾ ਹੈ। ਤੇ ਔਰਤਾਂ ਨੂੰ ਅਪੀਲ ਕੀਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ, ਸਿਹਤ ਵਿਭਾਗ ਦੇ ਵੱਲੋਂ ਕਿ ਬਾਜ਼ਾਰ ਦੇ ਵਿੱਚੋਂ ਚਾਹੇ ਉਹ ਤੁਸੀਂ ਪਨੀਰ ਖਰੀਦਦੇ ਹੋ, ਚਾਹੇ ਘਿਓ ਖਰੀਦਦੇ ਹੋ। ਹੁਣ ਘਿਓ ਦੀਆਂ ਵੀ ਇੱਥੇ ਦੋ ਦੋ ਕੈਟਾਗਰੀਆਂ ਕੱਢੀਆਂ ਹੋਈਆਂ ਨੇ, ਇੱਕ ਏ ਕੈਟਾਗਰੀ ਕੱਢ ਦਿੱਤੀ ਹੈ ਤੇ ਇੱਕ ਏ ਪਲੱਸ ਕੈਟਾਗਰੀ ਕੱਢ ਦਿੱਤੀ ਹੈ। ਚੀਜ਼ ਦੇ ਵਿੱਚ ਤਾਂ ਮਿਲਾਵਟ ਹੋ ਹੀ ਰਹੀ ਹੈ, ਚੀਜ਼ ਦੇ ਵਿੱਚ ਤਾਂ ਧੋਖਾ ਹੋ ਹੀ ਰਿਹਾ ਹੈ, ਔਰ ਜੇਕਰ ਅਸੀਂ ਰੇਟ ਦੀ ਗੱਲ ਕਰੀਏ ਤਾਂ ਰੇਟ ਨੂੰ ਲੈ ਕੇ ਵੀ ਲੋਕਾਂ ਦੇ ਨਾਲ ਬਹੁਤ ਧੋਖਾ ਹੋ ਰਿਹਾ ਹੈ। ਏ ਪਲੱਸ ਕੈਟਾਗਰੀ ਦਾ ਘਿਓ ਲੈਣਾ ਤਾਂ ਉਹ ਤੁਹਾਨੂੰ ਪੰਦਰਾਂ ਤੋਂ ਦੋ ਹਜ਼ਾਰ ਰੁਪਏ ਦਾ ਕਿਲੋ ਮਿਲੇਗਾ। ਜੇਕਰ ਏ ਕੈਟਾਗਰੀ ਦਾ ਘਿਓ ਲੈਣਾ ਤਾਂ ਉਹ ਤੁਹਾਨੂੰ ਛੇ ਸੌ ਤੋਂ ਅੱਠ ਸੌ ਤੋਂ ਹਜ਼ਾਰ ਰੁਪਏ ਦੇ ਵਿੱਚ ਵਿੱਚ ਮਿਲੇਗਾ। ਯਾਨੀ ਕਿ ਘਿਓ ਦੇ ਵਿੱਚ ਕਾਹਦੀ ਕੈਟਾਗਰੀ ਹੋਗੀ, ਜਦ ਕਿ ਘਿਓ ਤਾਂ ਇੱਕ ਹੀ ਪ੍ਰੋਸੈਸ ਹੈ, ਇੱਕ ਹੀ ਪ੍ਰੋਸੈਸ ਦੇ ਨਾਲ ਘਿਓ ਬਣਦਾ ਹੈ, ਘਿਓ ਵਿੱਚ A plus ਤੇ A ਕਿੱਥੋਂ ਆਉਣ ਲੱਗ ਪਿਆ? ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਹਨਾਂ ਦੁਕਾਨਦਾਰਾਂ ਦੇ ਵੱਲੋਂ ਜਾਂ ਫਿਰ ਜਿਨ੍ਹਾਂ ਨੇ ਕਾਲਾ ਬਾਜ਼ਾਰੀ ਕਰਨੀ ਹੈ ਉਹਨਾਂ ਦੇ ਵੱਲੋਂ ਇਹ ਚੀਜ਼ਾਂ ਬਣਾਈਆਂ ਗਈਆਂ ਨੇ। ਸੋ ਪੰਜਾਬ ਸਰਕਾਰ ਬਹੁਤ ਸੁਹਿਰਦ ਨਜ਼ਰ ਆ ਰਹੀ ਹੈ ਇਸ ਚੀਜ਼ ਨੂੰ ਲੈ ਕੇ। ਜਿਨ੍ਹਾਂ ਨੇ ਵੀ ਮਿਲਾਵਟ ਕੀਤੀ ਔਰ ਉਹਨਾਂ ਦੇ ਖਿਲਾਫ ਹੁਣ ਸਖਤ ਕਾਰਵਾਈ ਜਿਹੜੀ ਹੈ ਪੰਜਾਬ ਸਰਕਾਰ ਕਰੇਗੀ, ਜੁਰਮਾਨਾ ਵੀ ਹੋਵੇਗਾ ਤੇ ਸਜ਼ਾ ਵੀ ਹੋ ਸਕਦੀ ਹੈ। ਔਰ ਖਾਸ ਤੌਰ ਤੇ ਅਪੀਲ ਕੀਤੀ ਗਈ ਹੈ ਔਰਤਾਂ ਨੂੰ ਕਿ ਤੁਸੀਂ ਦੁੱਧ ਘਰਾਂ ਤੋਂ ਖਰੀਦੋ, ਜਿਨ੍ਹਾਂ ਨੇ ਘਰਾਂ ਦੇ ਵਿੱਚ ਪਸ਼ੂ ਰੱਖੇ ਹੋਏ ਨੇ, ਜਾਂ ਫਿਰ ਜਿਵੇਂ ਵੇਰਕਾ ਹੋ ਗਿਆ, ਜਿਹੜੀਆਂ ਨਾਮਵਰ ਪਲਾਟ ਹੈਗੇ ਨੇ, ਜਿਵੇਂ ਵੇਰਕਾ ਪਲਾਟ ਹੈ ਤੇ ਵੇਰਕਾ ਇੱਕ ਟਰਸਟਡ ਸੰਸਥਾ ਹੈ ਜਿੱਥੋਂ ਤੁਸੀਂ ਦੁੱਧ ਖਰੀਦ ਸਕਦੇ ਹੋ, ਤਾਂ ਵੇਰਕਾ ਤੋਂ ਖਰੀਦੋ। ਹੋਰ ਜਿੱਥੋਂ ਤੁਹਾਨੂੰ ਲੱਗਦਾ ਹੈ ਕਿ ਇੱਥੇ ਵਿਸ਼ਵਾਸ ਕੀਤਾ ਜਾ ਸਕਦਾ ਹੈ, ਜਿੱਥੇ ਸਾਫ਼ ਸੁਥਰੀ ਚੀਜ਼ ਤੁਹਾਨੂੰ ਬਿਨਾਂ ਮਿਲਾਵਟ ਤੋਂ ਮਿਲੇ, ਤਾਂ ਉਸ ਉਸ ਥਾਂ ਤੋਂ ਹੀ ਚੀਜ਼ ਖਰੀਦੀ ਜਾਵੇ। ਔਰ ਦੁੱਧ ਖਰੀਦ ਕੇ ਮਹਿਲਾਵਾਂ ਨੂੰ ਇਹ ਹਦਾਇਤ ਦਿੱਤੀ ਗਈ ਹੈ ਕਿ ਤੁਸੀਂ ਘਰ ਦੇ ਵਿੱਚ ਹੀ ਉਹਨੂੰ ਪਨੀਰ ਬਣਾਓ ਤੇ ਘਰ ਦੇ ਵਿੱਚ ਹੀ ਘਿਓ ਕੱਢੋ। ਤੇ ਬਾਕੀ ਮਸਾਲਿਆਂ ਨੂੰ ਲੈ ਕੇ ਵੀ ਜ਼ਿਕਰ ਕੀਤਾ ਗਿਆ ਹੈ ਕਿ ਮਸਾਲੇ ਵੀ ਉਹਨਾਂ ਦੇ ਵਿੱਚ ਵੀ ਕਾਫੀ ਮਿਲਾਵਟ ਆ ਰਹੀ ਹੈ। ਸੋ ਆਪਣੇ ਜਿਹੜੇ ਪਹਿਲਾਂ ਅਸੀਂ ਦੇਸੀ ਮਸਾਲੇ ਘਰਾਂ ਦੇ ਵਿੱਚ ਤਿਆਰ ਕਰਦੇ ਸੀ, ਉਂਝ ਹੀ ਮਸਾਲੇ ਤਿਆਰ ਕਰੋ। ਔਰ ਖਾਸ ਤੌਰ ਤੇ ਜਿਵੇਂ ਅਸੀਂ ਫਰੂਟ ਦੀ ਗੱਲ ਕਰਦੇ ਹਾਂ, ਫਲ ਤੇ ਸਬਜ਼ੀਆਂ ਦੀ, ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਫਲ ਤੇ ਸਬਜ਼ੀਆਂ ਦੇ ਵਿੱਚ ਇੰਨੀ ਅਜੇ ਜ਼ਿਆਦਾ ਮਿਲਾਵਟ ਨਹੀਂ ਦੇਖੀ ਗਈ, ਠੀਕ ਸੈਂਪਲ ਪਾਏ ਗਏ ਨੇ। ਇਹ ਵੀ ਸਿਹਤ ਮੰਤਰੀ ਡਾਕਟਰ ਬਲਬੀਰ ਹੁਣਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਹੋਰ ਉਹਨਾਂ ਨੇ ਕੀ ਕੁਝ ਖੁਲਾਸੇ ਕੀਤੇ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਪੰਜ ਸੌ ਇਕੱਤੀ ਸੈਂਪਲ ਸੀ, ਉਹਦੇ ਚੋਂ ਜਿਹੜੇ ਇੱਕ ਸੌ ਛਿਆਨਵੇਂ ਸੀ, ਜੋ ਕਿ ਬਹੁਤ ਵੱਡਾ ਨੰਬਰ ਹੈ, ਮਤਲਬ ਤੁਸੀਂ ਕਹਿ ਲਓ ਵੀ ਵਨ ਥਰਡ ਤੋਂ ਵੀ ਜ਼ਿਆਦਾ, ਉਹ ਸਬ ਸਟੈਂਡਰਡ ਸੀ। ਤੇ ਉਸ ਤੋਂ ਵੀ ਜਿਹੜੀ ਮਾੜੀ ਗੱਲ ਹੈ, ਜਿਹੜੇ ਉਣਾਨਵੇਂ ਉਣਾਹਠ ਸੈਂਪਲ ਹੈ ਜਿਹੜੇ ਹੈਗੇ ਆ, ਉਹ ਅਨਸੇਫ ਸੀ। That means ਕਿ ਉਹਨਾਂ ਨੇ ਕੋਈ ਇਹੋ ਜਿਹੇ ਸਟਾਰਚ ਔਰ ਇਹੋ ਜਿਹੇ ਕੈਮੀਕਲਸ ਯੂਜ਼ ਕੀਤੇ ਆ ਜਿਹੜੇ ਨਹੀਂ ਯੂਜ਼ ਕਰਨੇ ਚਾਹੀਦੇ। ਇਹਦਾ ਮੈਂ ਤੁਹਾਨੂੰ ਅੱਗੇ ਵੀ ਦੱਸਾਂਗਾ ਵੀ ਅਸੀਂ ਇਹਦੇ ਵਾਸਤੇ ਹੋਰ ਕੀ ਕਰਦੇ ਹਾਂ। ਇਹ ਪਹਿਲਾ ਕੰਮ ਹੈ। ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਹੋਵੇ, ਉਹਨਾਂ ਨੂੰ ਪਤਾ ਹੋਵੇ ਕਿ ਜੇ ਅਸੀਂ ਪਨੀਰ ਲੈਣਾ ਹੈਗਾ ਤਾਂ ਕਿਸੇ ਸਰਟੀਫਾਈਡ ਸੋਰਸ ਤੋਂ, ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ, ਉਹਨਾਂ ਤੋਂ ਲੈਣਾ ਚਾਹੀਦਾ। ਜਾਂ ਤੁਸੀਂ ਇਹ ਕੋਈ ਬਹੁਤੀ ਔਖੀ ਚੀਜ਼ ਨਹੀਂ ਹੈ, ਜੇ ਤੁਸੀਂ ਪਨੀਰ ਖਾਣਾ ਤੇ ਘਰੇ ਬਣਾ ਲਓ ਉਹਨੂੰ। ਆਪਣੇ ਆਮ ਲੇਡੀਜ਼ ਜਦੋਂ ਦੁੱਧ ਖਰਾਬ ਹੋ ਜਾਂਦਾ ਸੀ, ਪਨੀਰ ਖੁਦ ਬਣਾਉਂਦੀਆਂ ਸੀ, ਤੇ ਤੁਸੀਂ ਮਿਲਕ ਲੈ ਕੇ ਖੁਦ ਪਨੀਰ ਬਣਾ ਲਓ। ਬਾਜ਼ਾਰ ਤੋਂ ਘੱਟ ਤੋਂ ਘੱਟ ਖਰੀਦੋ, ਉਹਦਾ ਘੱਟ ਤੋਂ ਘੱਟ ਇਸਤੇਮਾਲ ਕਰੋ। ਲੇਕਿਨ ਇਹਦੇ ਨਾਲ ਨਾਲ ਮੈਂ ਜਿਹੜੇ ਜਿਹੜੇ ਫੂਡ ਬਿਜ਼ਨਸ ਆਪਰੇਟਰਸ ਹੈ, ਚਾਹੇ ਉਹ ਵੱਡੀਆਂ ਦੁਕਾਨਾਂ ਵਾਲੇ ਹੋਣ, ਛੋਟੀਆਂ ਵਾਲੇ ਹੋਣ, ਵੀ ਜੇ ਉਹ ਵੀ ਪਨੀਰ ਟੈਸਟ ਕਰਦੇ ਆ ਤਾਂ ਤੁਹਾਡੇ ਸਾਡੇ ਕੋਲ ਫੈਸਿਲਿਟੀ ਹੈ ਕਿ ਤੁਸੀਂ ਸਾਡੀ ਫੂਡ ਸੇਫਟੀ ਵੀ ਜਿਹੜੀ ਔਨ ਵੀਲਸ ਹੈਗੀ ਆ, ਵੈਨ ਮੰਗਾਓ ਤੇ ਉਹਨੂੰ ਟੈਸਟ ਕਰਾ ਲਓ, ਆਪਣੀ ਸੇਫਟੀ ਵਾਸਤੇ ਵੀ ਤੇ ਲੋਕਾਂ ਦੀ ਸੇਫਟੀ ਵਾਸਤੇ ਵੀ। ਇਹ ਜਿਹੜੀਆਂ ਫਿਗਰਸ ਹੈਗੀਆਂ, ਇਹ ਬਹੁਤ ਜ਼ਿਆਦਾ ਮਤਲਬ ਡਿਸਟਰਬੈਂਸ ਹੈਗੀਆਂ। ਇਹਦੇ 'ਚ ਅਸੀਂ ਵੈਸੇ ਵੀ ਜਿਹੜਾ ਤੁਹਾਡੇ ਅਠਾਰਾਂ ਕੁਇੰਟਲ, ਕਦੇ ਮਤਲਬ ਕਿਤੇ ਇੱਕ ਕੁਇੰਟਲ, ਕਿਤੇ ਦੋ ਕੁਇੰਟਲ, ਕਿਤੇ ਤਿੰਨ ਕੁਇੰਟਲ, ਜਿੱਥੇ ਸਾਨੂੰ ਲੱਗਦਾ ਵੀ ਦੇਖਣ ਨੂੰ ਜਿਹੜਾ ਹੈਗਾ ਠੀਕ ਨਹੀਂ ਹੈ, ਉਹਨੂੰ ਅਸੀਂ ਡਿਸਟਰੋਏ ਵੀ ਕਰਦੇ ਹਾਂ।
ਇਸੇ ਤਰ੍ਹਾਂ ਜਿਹੜੀ ਦੂਜੀ ਸਭ ਤੋਂ ਵੱਡੀ ਪ੍ਰੋਬਲਮ ਹੈ, ਉਹ ਘਿਓ ਦੇ ਵਿੱਚ ਆਉਂਦੀ ਹੈ। ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ ਤਾਂ ਅਸੀਂ ਦੋ ਸੌ ਬਾਈ ਸੈਂਪਲ ਦੇ ਵਿੱਚੋਂ ਵੀਹ ਜਿਹੜੇ ਹੈਗੇ ਆ ਜੀ, ਤਕਰੀਬਨ ਤਕਰੀਬਨ ਨੌ ਪਰਸੈਂਟ ਜਿਹੜੇ ਹੈਗੇ ਆ ਉਹ ਸਬ ਸਟੈਂਡਰਡ ਸੀ, ਤੇ ਸਬ ਸਟੈਂਡਰਡ ਨਾਲੋਂ ਜ਼ਿਆਦਾ ਅਠਾਈ ਸੀ ਜਿਹੜੇ ਸੀ ਉਹ ਜਿਹੜੇ ਸੀਗੇ ਉਹ ਅਨਸੇਫ ਸੀਗੇ। ਇਹਨਾਂ ਦੇ ਵਿੱਚ ਘਿਓ ਦੇ ਵਿੱਚ ਤੇ ਪਨੀਰ ਦੇ ਵਿੱਚ ਮਿਲਾਵਟ ਬਹੁਤ ਹੈ ਜੀ। ਦੇਖੋ, ਕੁਝ ਬੰਦੇ ਹੈਗੇ ਆ ਜਿਹੜੇ ਜਿਸ ਤਰ੍ਹਾਂ ਜਿਹੜੇ ਮਾੜੇ ਕੰਮ ਕਰਨ ਵਾਲੇ ਆ, ਜਿਹੜੇ ਕ੍ਰਿਮੀਨਲ ਹੈ, ਇਹ ਵੀ ਇੱਕ ਬਹੁਤ ਵੱਡਾ ਕ੍ਰਾਈਮ ਸਮਝਦਾ ਮੈਨੂੰ। ਦੇਸੀ ਘਿਓ ਦੇ ਵਿੱਚ ਬਹੁਤ ਹੈ, ਕਿਉਂਕਿ ਅੱਜ ਕੱਲ੍ਹ ਇੱਕ ਤੁਸੀਂ ਹੋਰ ਸੁਣਿਆ ਹੋਣਾ A one ghee, A two ਘੀ ਸੁਣਿਆ ਹੋਇਆ ਜੀ? ਜਿਹੜਾ A one ਹੈ ਉਹ ਮਤਲਬ ਜੇ ਛੇ ਸੌ ਤੋਂ ਹਜ਼ਾਰ ਰੁਪਏ ਕਿਲੋ ਹੈ, ਇਹ A to ਕਰਕੇ ਉਹਨੂੰ ਦੋ ਹਜ਼ਾਰ ਤਿੰਨ ਹਜ਼ਾਰ ਰੁਪਏ ਕਿਲੋ ਵੇਚੀ ਜਾਂਦੇ ਆ। There is nothing like A two ghee. ਕੋਈ ਮੰਨ ਲਓ ਕੋਈ ਕਲਾਸੀਫਿਕੇਸ਼ਨ ਉਹਨੇ ਆਪੇ ਬਣਾ ਲਈ ਹੈ ਜੀ ਲੋਕਾਂ ਨੇ। ਕੋਈ ਕੋਈ ਮਤਲਬ ਕਿ ਇਹਦੇ 'ਚ ਕੋਈ ਹੈ ਜੀ ਇੱਦਾਂ ਦਾ ਸਟੈਂਡਰਡ? ਕੁਛ ਨਹੀਂ ਹੈ ਜੀ। ਕੋਈ ਕੋਈ A to ਘੀ ਨਹੀਂ ਹੈ ਜੀ ਕਿਤੇ ਵੀ ਕੋਈ। ਮਤਲਬ ਇਹਦੇ ਨਾਲ ਮਿਸਲੀਡ ਹੋਣ ਦੀ ਲੋੜ ਨਹੀਂ ਹੈ। ਅਗੇਨ ਮੈਂ ਕਹੂੰਗਾ ਕਿ ਤੁਸੀਂ ਜਿਹੜਾ ਨੋਨ ਸੋਰਸ ਹੈ, ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ, ਉਹਨਾਂ ਤੋਂ ਲਓ, ਜਾਂ ਤੁਸੀਂ ਜਿਹੜਾ ਹੈਗਾ, ਇਹ ਕੋਈ ਰਾਕਟ ਸਾਇੰਸ ਨਹੀਂ ਹੈ, ਹਰ ਘਰ ਦੇ ਵਿੱਚ ਦੇਸੀ ਘਿਓ ਬਣਦਾ ਸੀਗਾ ਜੀ। ਤੁਸੀਂ ਦੁੱਧ ਲਓ, ਚਾਹੇ ਉਸ ਤੋਂ ਪਨੀਰ ਬਣਾਓ ਔਰ ਉਹਦੇ ਤੋਂ ਮਲਾਈ ਉਤਾਰ ਕੇ ਉਹਦੇ ਨਾਲ ਮੱਖਣ ਵੀ ਬਣਦਾ ਔਰ ਤੋਂ ਦੇਸੀ ਘਿਓ ਵੀ ਬਣਦਾ, ਔਰ ਉਸੇ ਦੁੱਧ ਦੇ ਨਾਲ ਜਿਹੜਾ ਤੁਸੀਂ ਲੈਂਦੇ ਹੋ ਉਹਦੇ ਨਾਲ ਤੁਹਾਨੂੰ ਜਿਹੜਾ ਹੈਗਾ ਉਹਨੂੰ ਸਕਿਮ ਫ੍ਰੀ ਮਿਲਕ ਵੀ ਮਿਲਦਾ, ਉਹਦੇ ਨਾਲ ਦਹੀਂ ਵੀ ਬਣਦਾ। ਤੇ ਉਹਦੇ ਨਾਲ ਤੁਸੀਂ ਬੈਟਰ ਇਹ ਹੈ ਕਿ ਉਹਨੂੰ ਦੁੱਧ ਲੈ ਕੇ ਤੁਸੀਂ ਪਨੀਰ ਵੀ ਆਪ ਬਣਾਓ ਤੇ ਘਿਓ ਵੀ ਆਪ ਬਣਾਓ, ਜਾਂ ਨੋਨ ਸੋਰਸ ਤੋਂ ਲਓ, ਕਿਉਂਕਿ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਲੈਂਦੇ ਵੀ ਆਪਾਂ ਪਨੀਰ ਲੈ ਲਓ। ਬਹੁਤ।
ਮੰਤਰੀ ਡਾਕਟਰ ਬਲਬੀਰ ਹੁਣਾਂ ਦੇ ਵੱਲੋਂ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸੈਂਪਲ ਚੈੱਕ ਕੀਤੇ ਨੇ ਜੋ ਡੇਅਰੀਆਂ ਦੇ ਉੱਪਰ ਜਾਂ ਜਿਹੜੀਆਂ ਦੁਕਾਨਾਂ ਸ਼ਹਿਰਾਂ ਦੇ ਵਿੱਚ ਖੁੱਲੀਆਂ ਹੁੰਦੀਆਂ ਨੇ, ਜਿੱਥੋਂ ਤੁਸੀਂ ਆਮ ਹੀ ਦੁੱਧ ਖਰੀਦ ਲੈਂਦੇ ਹੋ, ਪਨੀਰ ਖਰੀਦ ਲੈਂਦੇ ਹੋ, ਘਿਓ ਖਰੀਦ ਲੈਂਦੇ ਹੋ, ਤਾਂ ਉਹਨਾਂ ਦੁਕਾਨਾਂ ਤੋਂ ਅਸੀਂ ਉਹਨਾਂ ਡੇਅਰੀਆਂ ਤੋਂ ਸੈਂਪਲ ਭਰੇ, ਅਸੀਂ ਚੈੱਕ ਕੀਤਾ। ਪੰਜ ਸੌ ਇਕੱਤੀ ਦੇ ਕਰੀਬ ਅਸੀਂ ਸੈਂਪਲ ਜਿਹੜੇ ਉਹ ਇਕੱਠੇ ਕੀਤੇ ਤੇ ਉਹਨਾਂ ਦੇ ਵਿੱਚੋਂ ਬੜੇ ਹੀ ਹੈਰਾਨੀਜਨਕ ਅੰਕੜੇ ਸਾਹਮਣੇ ਆਏ ਨੇ। ਇੱਕ ਸੌ ਛਿਆਨਵੇਂ ਦੇ ਕਰੀਬ ਜਿਹੜੇ ਨੇ ਉਹ ਸਬ ਸਟੈਂਡਰਡ ਨਿਕਲੇ ਨੇ, ਯਾਨੀ ਕਿ ਜਿਨ੍ਹਾਂ ਨੂੰ ਵਰਤਿਆ ਨਹੀਂ ਜਾ ਸਕਦਾ, ਖਰਾਬ ਹੁੰਦੇ ਨੇ, ਉਹਨਾਂ ਨੂੰ ਸਬ ਸਟੈਂਡਰਡ ਦਾ ਨਾਮ ਦਿੱਤਾ ਜਾਂਦਾ ਹੈ ਕਿ ਉਹ ਵਰਤਣ ਯੋਗ ਨਹੀਂ ਹੈ। ਸੋ ਇੱਕ ਸੌ ਛਿਆਨਵੇਂ ਸੈਂਪਲ ਜਿਹੜੇ ਨੇ ਪੰਜ ਸੌ ਇਕੱਤੀ ਦੇ ਵਿੱਚੋਂ ਉਹ ਸਬ ਸਟੈਂਡਰਡ ਨਿਕਲਦੇ ਨੇ, ਔਰ ਜਦ ਕਿ ਉਨਾਹਠ ਸੈਂਪਲ ਜਿਹੜੇ ਨੇ ਅਨਸੇਫ ਨੇ, ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਆਪਣੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਹੋ ਜਾਂ ਫਿਰ ਤੁਹਾਡੀ ਸਿਹਤ ਖਰਾਬ ਹੋ ਸਕਦੀ ਹੈ, ਤੁਹਾਨੂੰ ਬਿਮਾਰੀ ਲੱਗ ਸਕਦੀ ਹੈ ਜਾਂ ਫਿਰ ਤੁਹਾਨੂੰ ਕੁਝ ਵੀ ਹੋ ਸਕਦਾ ਹੈ, ਸਿਹਤ ਦੇ ਰਿਲੇਟਡ ਤੁਹਾਨੂੰ ਸਮੱਸਿਆ ਆ ਸਕਦੀ ਹੈ। ਤਾਂ ਇਹ ਇਹਨਾਂ ਅੰਕੜਿਆਂ ਦੇ ਵਿੱਚ ਵੱਡਾ ਖੁਲਾਸਾ ਕੀਤਾ ਗਿਆ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਸਰਕਾਰ ਨੇ ਚੇਤਾਵਨੀ ਵੀ ਦੇ ਦਿੱਤੀ ਹੈ, ਸਖਤ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਨੇ। ਸਿਹਤ ਮੰਤਰੀ ਡਾਕਟਰ ਬਲਬੀਰ ਹੁਣਾਂ ਦਾ ਕਹਿਣਾ ਹੈ ਕਿ ਹੁਣ ਅਸੀਂ ਜਿਹੜੇ ਸੈਂਪਲ ਚੈੱਕ ਕੀਤੇ ਨੇ, ਇਸ ਤੋਂ ਬਾਅਦ ਅਸੀਂ ਬਹੁਤ ਜਲਦੀ ਇਹਦੇ ਵਿੱਚ ਤਜਵੀਜ਼ ਰੱਖਾਂਗੇ ਕਿ ਜੋ ਇਹ ਮਿਲਾਵਟੀ ਚੀਜ਼ਾਂ ਬਣ ਰਹੀਆਂ ਨੇ, ਜਿਹੜੀਆਂ ਅਨਸੇਫ ਚੀਜ਼ਾਂ ਨੇ, ਜਾਂ ਕੋਈ ਵੇਚ ਰਿਹਾ ਹੈ ਜਾਂ ਫਿਰ ਕੋਈ ਬਣਾ ਰਿਹਾ ਹੈ, ਤਾਂ ਉਸ ਤੇ ਭਾਰੀ ਜੁਰਮਾਨਾ ਵੀ ਲਗਾਵਾਂਗੇ ਤੇ ਉਸ ਨੂੰ ਸਜ਼ਾ ਵੀ ਹੋ।